ਸਤਿ ਸ੍ਰੀ ਅਕਾਲ ਜੀ। ਮੈਂ ਨਾ ਇਸ ਟਾਈਮ ਖੜਾ ਆ ਇੱਥੇ ਫਲੋਦੀ ਦਾ ਏਰੀਆ, ਫਲੋਦੀ ਦਾ ਏਰੀਆ ਹੀ ਬਣੇਗਾ ਪਾਫ ਫਲੋਦੀ ਰਾਜਸਥਾਨ ਦੇ ਵਿੱਚ, ਭਾਰਤਮਾਲਾ ਰੋਡ ਤੇ ਆ। ਤੇ ਇੱਥੇ ਤੁਹਾਨੂੰ ਨਾ ਇੱਕ ਮੈਂ ਚੀਜ਼ ਵਿਖਾਉਣਾ ਆ। ਪਹਿਲਾਂ ਤਾਂ ਮੈਂ ਉਹਦੇ ਬਾਰੇ ਤੁਹਾਨੂੰ ਇੱਕ ਉਦਾਹਰਨ ਦਿੰਨਾ ਆ। ਕੀ ਆ ਕਿ ਵੀ ਇਨਸਾਨ ਦੋ ਚੀਜ਼ਾਂ ਦੀ ਕਦਰ ਕਰਦਾ ਆ। ਇੱਕ ਜਾਂ ਤਾਂ ਜਿਹੜੀ ਚੀਜ਼ ਹਜੇ ਉਹਦੇ ਕੋਲੇ ਹੈ ਨਹੀਂ, ਯਾਨੀ ਕਿ ਵੀ ਉਹ ਚਾਹੁੰਦਾ ਆ ਚੀਜ਼ ਨੂੰ, ਤੇ ਇੱਕ ਜਿਹੜੀ ਚੀਜ਼ ਉਹਦੇ ਹੱਥੋਂ ਖੁੱਸ ਜਾਂਦੀ ਆ। ਉਹ ਦੋ ਚੀਜ਼ਾਂ ਦੀ ਕਦਰ ਬਹੁਤ ਕਰਦਾ ਇਨਸਾਨ, ਯਾਨੀ ਕਿ ਬੜੀ ਉਹਦੇ ਮਨ ਦੇ ਵਿੱਚ ਇੱਛਾ ਹੁੰਦੀ ਆ। ਜਿਵੇਂ ਮੰਨ ਕੇ ਚਲੋ ਵੀ ਆਪਣਾ ਮਾਂ ਪਿਓ ਆ, ਜਦੋਂ ਹੁੰਦਾ ਆ ਆਪਣੇ ਕੋਲ ਜਿਉਂਦਾ ਹੁੰਦਾ ਆ ਤੇ ਕਿਸੇ ਗੱਲ ਤੋਂ ਟੋਕਦਾ ਆ, ਮਾੜਾ ਚੰਗਾ ਕਹਿੰਦਾ ਤੇ ਆਪਾਂ ਨੂੰ ਗੁੱਸਾ ਆਉਂਦਾ ਆ। ਜਦੋਂ ਆਪਣੇ ਕੋਲੇ ਨਹੀਂ ਰਹਿ ਜਾਂਦਾਗਾ ਤੇ ਫਿਰ ਆਪਾਂ ਸੋਚਦੇ ਆ, ਜਦੋਂ ਕੋਈ ਗਲਤੀ ਹੋ ਜਾਂਦੀ ਹੈ ਤੇ ਫਿਰ ਆਪਾਂ ਮੱਥੇ ਤੇ ਹੱਥ ਰੱਖ ਕੇ ਬੈਠ ਜਾਂਦੇ, ਸੋਚਦੇ ਆ ਵੀ ਅੱਜ ਮੇਰਾ ਪਿਓ ਹੁੰਦਾ ਤੇ ਮੈਨੂੰ ਉਹਨੇ ਪਹਿਲਾਂ ਟੋਕ ਦੇਣਾ ਸੀ। ਗੱਲ ਇਹ ਆ ਵੀ ਆਪਣੇ ਜਿਹੜੀ ਚੀਜ਼ ਆਪਣੇ ਕੋਲੇ ਨਹੀਂ ਹੁੰਦੀਗੀ, ਉਹ ਚੀਜ਼ ਤੋਂ ਆਪਾਂ ਬਾਅਦ ਚ ਪਛਤਾਉਂਦੇ ਆ। ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣਾ ਆ। ਇਹ ਰੋਡ ਆ, ਐਸ ਸਾਈਡ ਬਲੋਤਰਾ ਰਹਿ ਗਿਆ ਤੇ ਇਸ ਸਾਈਡ ਅੱਗੇ ਫਲੋਦੀ ਆ, ਜਾਣੀ ਕਿ ਸਾਈਡ ਤੇ ਪੈਣਾ ਆ ਥੋੜਾ ਜਿਹਾ। ਇਹ ਨਾ ਰੋਡ ਦੇ ਵਿੱਚ ਉਹਨਾਂ ਇੱਕ ਉਹ ਟੈਂਕੀ ਲਾਈ ਆ, ਇੱਕ ਆ ਪਾਣੀ ਵਾਲੀ ਟੈਂਕੀ ਆ ਤੇ ਆਹ ਪੈਪ ਆ। ਪੈਪ ਹੁਣ ਵੈਸੇ ਟੁੱਟ ਗਈ ਆ ਇੱਥੋਂ ਨਾਲੋਂ ਰੱਖ ਕੇ। ਇਹ ਪੈਪ ਕੀ ਆ ਵੀ ਇਦਾਂ ਜਾਂਦੀ ਆ ਰੁੱਖਾਂ ਨੂੰ, ਪਾਣੀ ਇਹ ਉਹਦੇ ਵਿੱਚ ਭਰ ਦਿੰਦੇ ਆ, ਤੁਪਕਾ ਤੁਪਕਾ ਪਾਣੀ ਸਾਰੇ ਰੁੱਖਾਂ ਨੂੰ ਜਿਹੜੇ ਨੇ ਨਾਲ ਨਾਲ ਪੈਂਦਾ ਆ। ਰਾਜਸਥਾਨ ਕੋਲੇ ਪਾਣੀ ਹੈ ਨਹੀਂ ਤੇ ਉਹ ਇਹਦੀ ਕਦਰ ਕਰਦਾ ਪਿਆ ਆ, ਤੇ ਸਾਡੇ ਕੋਲੇ ਸੀ ਤੇ ਅਸੀਂ ਹੱਥੋਂ ਗਵਾ ਰਹੇ ਆ ਪਾਣੀ ਨੂੰ। ਇਹ ਪੁਆਇੰਟ ਇੱਥੋਂ ਪਾਣੀ ਜਾਣੀ ਕਿ ਵਿੱਚ ਪੈਂਦਾ ਰਹਿੰਦਾ। ਹੁਣ ਪਾਣੀ ਪਿੱਛੋਂ ਉਹ ਪੈਪ ਟੁੱਟਣ ਕਰਕੇ ਪਾਣੀ ਨਿਕਲ ਚੁੱਕਾ ਸਾਰਾ, ਨਹੀਂ ਤੇ ਇਹ ਭਰ ਦਿੰਦੇ ਆ ਟੈਂਕੀਆਂ ਤੇ ਤੁਪਕਾ ਤੁਪਕਾ ਸਾਰੇ ਰੁੱਖਾਂ ਨੂੰ ਪਾਣੀ ਪੈਂਦਾ ਰਹਿੰਦਾ ਤੇ ਰੁੱਖ ਹਰੇ ਭਰੇ ਰਹਿੰਦੇ ਆ। ਤੇ ਆਪਾਂ ਰੁੱਖ ਵੀ ਨਹੀਂ ਛੱਡਿਆ ਤੇ ਪਾਣੀ ਵੀ ਨਹੀਂ ਛੱਡਿਆ, ਦੋਵੇਂ ਚੀਜ਼ਾਂ ਆਪਾਂ ਖਤਮ ਕਰ ਲਈਆਂ ਨੇ ਤੇ ਰਾਜਸਥਾਨ ਇਹ ਚੀਜ਼ਾਂ ਬਚਾ ਰਿਹਾ ਆ। ਇੱਧਰ ਜੰਡ ਦੇ ਰੁੱਖ ਨੇ ਆ, ਪਤਾ ਨਹੀਂ ਕੋਈ ਇਹਨਾਂ ਆਪਦੀ ਕੋਈ ਖੇਤੀ ਕੀਤੀ ਹੋਈ ਹੈ ਮੇਰੇ ਹਿਸਾਬ 'ਚ, ਰਿੰਡ ਰੁੰਡ ਜੇ ਨੇ।
ਮੈਂ ਇੱਥੇ ਬਾਥਰੂਮ ਕਰਨ ਵਾਸਤੇ ਰੁਕਿਆ ਸੀ ਤੇ ਮੈਂ ਦੇਖਿਆ, ਪਹਿਲਾਂ ਤਾਂ ਕੀ ਵੀ ਦੇਖਿਆ ਵੀ ਗੱਡੀ ਦੇ ਸਾਈਡ ਤੇ ਵੀ ਇੱਧਰਲੇ ਪਾਸੇ ਬਣਾਈ ਹੋਈ ਆ ਇੱਕ ਪਲਾਸਟਿਕ ਦੀ ਟੈਂਕੀ, ਕਿ ਇਹਦੇ ਵਿੱਚੋਂ ਮੇਰੇ ਖਿਆਲ ਦੇ ਵਿੱਚ ਜਿਹੜੇ ਸਾਈਡ ਤੇ ਰੁੱਖ ਲਾਏ ਆ ਵੀ ਉਹਨਾਂ ਵਾਸਤੇ ਪਾਣੀ ਆ। ਇੱਕ ਆਹ ਟੈਂਕੀ ਲੱਗੀ ਹੋਈ ਆ ਸਾਈਡ ਤੇ। ਤੇ ਮੈਂ ਰੁਕਿਆ ਤੇ ਦੇਖ ਕੇ ਮੈਂ ਕਿਹਾ ਚੱਲ ਦਿਖਾਉਣੇ ਆਪਾਂ। ਇਹਨੂੰ ਕੋਈ ਕਹਿ ਦੇਗਾ ਰਾਜਸਥਾਨ ਹੈ? ਇੰਨੇ ਰੁੱਖ ਪੰਜਾਬ ਦੇ ਵਿੱਚ ਹੈ ਨਹੀਂ। ਇਹ ਨਹੀਂ ਕਿ ਇੱਕ ਅੱਧੀ ਥੋੜ੍ਹੀ ਵਾਲੀ ਜਗ੍ਹਾ ਦੇ ਵਿੱਚ ਆ, ਕਿਸੇ ਸਾਈਡ ਮਰਜ਼ੀ ਲੰਮੀ ਨਿਗਾਹ ਮਾਰ ਲਓ। ਕੈਮਰੇ ਦੇ ਵਿੱਚ ਹੁਣ ਆਉਣੀ ਨਹੀਂ ਦੂਰ ਤੱਕ, ਇੱਧਰ ਵੀ ਸਾਹਮਣੇ ਵੀ ਰੁੱਖ ਹੀ ਰੁੱਖ ਚਾਰ ਚੁਫੇਰੇ। ਠੀਕ ਆ ਜੀ। ਜੇ ਵੀਡੀਓ ਕੋਈ ਜਾਣਕਾਰੀ ਵਾਲੀ ਹੋਈ ਤਾਂ ਜ਼ਰੂਰ ਤੁਸੀਂ ਵੀ ਗੌਰ ਕਰਿਆ ਜੇ ਪਾਣੀ ਤੇ ਰੁੱਖ ਪੌਦੇ ਨੂੰ ਬਚਾਉਣ ਵਾਸਤੇ। ਆਪਣੇ ਕਿਤੇ ਅੱਕ ਹੋ ਜਾਵੇ ਤੇ ਆਪਾਂ ਵੈਸੇ ਇਸ ਚੀਜ਼ ਨੂੰ ਮਾੜਾ ਗਿਣਦੇ ਹਾਂ ਕਿ ਫਲਾਣੇ ਦੀ ਜ਼ਮੀਨ ਦੇ ਵਿੱਚ ਅੱਕ ਹੀ ਉੱਗ ਪਏ ਨੇ, ਪਰ ਇਹ ਲੋਕ ਅੱਕ ਨੂੰ ਵੀ ਨਹੀਂ ਪੱਟਦੇਗੇ। ਉਹ ਸਾਹਮਣੇ ਘਰ ਨੇ, ਫੁਹਾਰੇ ਚੱਲਣ ਡਏ ਕਣਕ ਦੇ ਵਿੱਚ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।